ਹੜ੍ਹਾਂ ਦੇ ਵਿੱਚ ਫਸੇ ਲੋਕਾਂ ਦੇ ਲਈ ਪਾਸਟਰ ਅੰਕੁਰ ਨਰੂਲਾ ਦੇ ਵੱਲੋਂ ਕਰੋੜਾਂ ਦਾ ਰਾਸ਼ਨ ਭੇਜਿਆ ਗਿਆ। ਤਾਂ ਪੰਜਾਬ ਦੇ ਮਾਝੇ ਦੇ ਵਿੱਚ ਹੜ੍ਹ ਨੇ ਭਾਰੀ ਤਬਾਹੀ ਮਚਾਈ ਹੈ ਤੇ ਲੋਕ ਕਈ ਦਿਨਾਂ ਤੋਂ ਭੁੱਖੇ ਪਿਆਸੇ ਬੈਠੇ ਨੇ। ਸਰਕਾਰ ਤੇ ਹੋਰ ਐਨਜੀਓਜ਼ ਦੇ ਵੱਲੋਂ ਲਗਾਤਾਰ ਹੀ ਮਦਦ ਭੇਜੀ ਜਾ ਰਹੀ ਹੈ ਤੇ ਜਦ ਦਾ ਹੜ੍ਹ ਆਇਆ, ਉਦੋਂ ਤੋਂ ਹੀ ਪਾਸਟਰ ਅੰਕੁਰ ਨਰੂਲਾ ਦੀ ਟੀਮ ਵੀ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀ ਹੈ।
ਬਾਹਰ ਬੜੀ ਆ।
ਤੁਹਾਨੂੰ ਹੋਰ ਚਾਹੀਦਾ ਵਾ ਰਾਸ਼ਨ? ਦੱਸੋ।
ਜੇ ਵਾਧੂ ਆ ਤੇ ਦੇ ਦਿਓ ਇੱਕ ਲਿਫਾਫਾ।
ਦੇ ਦਿਓ ਯਾਰ, ਇੱਕ ਪੈਕਟ ਹੋਰ ਦੇ ਦਿਓ। ਆ ਲਓ, ਆ ਲਓ, ਇੱਕ ਹੋਰ ਲੈ ਲਓ। ਠੀਕ ਹੈ, ਨੈਕਸਟ ਆਪਾਂ ਦੁਬਾਰਾ ਆਉਂਦੇ ਆ ਤੇ ਤੁਹਾਡੇ ਲਈ ਅਸੀਂ ਮੋਮਬੱਤੀਆਂ ਦੇ ਬਾਅਦ ਹੈ। ਉਹ ਇਹ ਪਰਮੇਸ਼ਵਰ ਵੱਲੋਂ ਹੀ ਹੈ ਬਸ, ਰੱਬ ਵੱਲੋਂ ਹੀ ਹੈ ਜੀ।
ਨਹੀਂ ਵੈਸੇ ਤੁਸੀਂ ਮਹਾਰਾਜ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਨੂੰ ਰਾਸ਼ਨ ਮਿਲਿਆ ਹੁਣ?
ਅਸੀਂ ਠੀਕ ਖੁਸ਼ ਆ ਅਸੀਂ, ਸਾਨੂੰ ਰਾਸ਼ਨ ਮਿਲਿਆ। ਖਾਣ ਵਾਸਤੇ ਅਸੀਂ ਕੱਲ ਦੇ ਰਾਸ ਖਾਣ ਡਏ ਆ।
ਅੱਛਾ।
ਕੁਛ ਨਹੀਂ ਇੱਥੇ ਸਾਡੇ ਤੱਕ ਕੋਈ ਪਹੁੰਚਦਾ ਹੀ ਨਹੀਂਗਾ।
ਦੱਸ ਦਈਏ ਕਿ ਜਿੱਥੇ ਮਿਨੋਰਿਟੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਪ੍ਰਧਾਨ ਜਤਿੰਦਰ ਮਸੀਹ ਤੇ ਉਹਨਾਂ ਦੇ ਸਾਥੀ ਡੇਰਾ ਬਾਬਾ ਨਾਨਕ ਹਲਕੇ ਦੇ ਨਾਲ-ਨਾਲ ਅਜਨਾਲਾ ਹਲਕੇ ਦੇ ਸਭ ਤੋਂ ਵੱਧ ਪ੍ਰਭਾਵਿਤ ਪਿੰਡਾਂ 'ਚ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾ ਰਹੇ ਨੇ। ਇਸ ਮੌਕੇ ਪਿੰਡ ਵਾਸੀਆਂ ਨੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਦਾ ਤੇ ਪਾਸਟਰ ਅੰਕੁਰ ਨਰੂਲਾ ਦਾ ਖਾਸ ਧੰਨਵਾਦ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਪਿੰਡ ਵੱਲ ਕੋਈ ਵੀ ਰਸਤਾ ਆਉਣ ਨੂੰ ਨਹੀਂ ਹੈ ਤੇ ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਪਹੁੰਚਣ ਦੀ ਹਿੰਮਤ ਕੀਤੀ ਹੈ, ਉਹਨਾਂ ਦੀ ਸਾਰ ਲਈ ਹੈ, ਉਹਨਾਂ ਦਾ ਵੀ ਉਹ ਤਹਿ ਦਿਲੋਂ ਧੰਨਵਾਦੀ ਨੇ। ਉਹਨਾਂ ਨੇ ਪਾਸਟਰ ਅੰਕੁਰ ਨਰੂਲਾ ਦਾ ਵੀ ਦਿਲੋਂ ਧੰਨਵਾਦ ਕੀਤਾ ਹੈ।
ਇਹ ਤੁਹਾਨੂੰ ਅੱਗੇ ਰਾਸ਼ਨ ਮਿਲਿਆ ਅੱਗੇ?
ਨਹੀਂ, ਕੋਈ ਨਹੀਂ ਮਿਲਿਆ।
ਕੀ ਕਹਿਣਾ ਚਾਹੁੰਦੇ ਤੁਸੀਂ? ਦੋ ਸ਼ਬਦ ਬੋਲ ਦਿਓ।
ਬੋਲਣਾ ਕੀ ਆ ਜੀ, ਅਸੀਂ ਤੇ ਇਹੋ ਹੀ ਮਦਦ ਚਾਹੁੰਦੇ ਆ ਵੀ ਜਿਨ੍ਹਾਂ ਨੂੰ ਬਹੁਤ ਨੁਕਸਾਨ ਹੋ ਗਿਆ ਸਾਡਾ, ਤੇ ਨਾ ਕੋਈ ਲੀੜਾ ਕੱਪੜਾ ਸੌਣ ਨੂੰ ਆ, ਨਾ ਕੋਈ ਚੀਜ਼ ਆ ਸਾਡੇ ਕੋਲ, ਤੇ ਤਰਪਾਲਾਂ ਲੈ ਕੇ ਉੱਤੇ ਟਾਈਮ ਪਾਸ ਕਰਨ ਦੇ ਆ ਤੇ ਸਾਡਾ ਅਹ, ਸਾਰਾ ਅਸੀਂ ਤਾਂ ਲੈਂਦੇ ਕੀਤਾ ਜਾਵੇ।
ਸੋ ਇਹ ਪਰਮੇਸ਼ਰ ਵੱਲੋਂ ਤੁਹਾਨੂੰ ਮਿਲਿਆ ਵਾ, ਅੰਕੁਰ ਨਰੂਲਾ ਮਿਨਿਸਟਰੀ ਵੱਲੋਂ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਔਰ ਪਰਮੇਸ਼ਰ
ਹਾਂਜੀ ਹਾਂਜੀ ਕੀ ਕਹਿ ਰਹੇ?
ਬਚਾਤਾ ਉਹਨੇ ਸਾਨੂੰ।
ਹੁਣ ਖੁਸ਼ ਪੂਰੇ ਤੁਸੀਂ?
ਹਾਂਜੀ, ਬਹੁਤ।
ਧੰਨਵਾਦ ਜੀ।
ਮੈਂ ਖੁਦਾ ਦਾ ਧੰਨਵਾਦ ਕਰਦਾ ਕਿ ਇੰਨੀ ਜ਼ੋਰਦਾਰ ਬਾਰਿਸ਼ ਦੇ ਵਿੱਚ ਵੀ, ਪਾਣੀ ਦੇ ਵਿੱਚ ਵੀ ਭਾਜੀ ਗੌਰਵ ਸਾਡੇ ਕੋਲ ਪਹੁੰਚੇ ਨੇ ਤੇ ਹਰੇਕ ਘਰ ਘਰ ਜਾ ਕੇ ਇਹਨਾਂ ਹਾਲਾਤ ਵੇਖਿਆ ਘਰਾਂ ਦੇ ਤੇ ਘਰ ਘਰ ਜਾ ਕੇ ਹਰੇਕ ਘਰ ਪਰਿਵਾਰ ਦੇ ਵਿੱਚ ਰਾਸ਼ਨ ਪਹੁੰਚਾਇਆ ਵਾ। ਅਸੀਂ ਖੁਦਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਸਾਡੇ ਤੱਕ ਪਹੁੰਚਾਇਆ, ਸਹੀ ਸਲਾਮਤ ਸਾਡੇ ਤੱਕ ਲੈ ਕੇ ਆਏ ਤੇ ਇਹਨਾਂ ਨੇ ਸਾਡੀ ਸਾਰ ਲਈ ਹੈ।
ਤਾਂ ਤੁਹਾਡਾ ਤੁਸੀਂ ਵੀ ਆਪਣੀ ਬਿਆਨ ਦਿਓ ਕਿ ਕੀ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ, ਜੋ ਕਿ ਤੁਹਾਨੂੰ ਰਾਸ਼ਨ ਮਿਲਿਆ ਨਹੀਂ ਹੈਗਾ, ਪਹਿਲੀ ਵਾਰ ਤੁਹਾਨੂੰ ਰਾਸ਼ਨ ਮਿਲਿਆ ਵਾ ਜਦੋਂ ਦੇ ਹੜ੍ਹ ਆਏ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਮਿਹਰਬਾਨੀ ਹੈ ਤੇ ਭਰਾ ਸਾਡਾ ਜਿੱਥੇ ਬੈਠੇ ਏਦਾਂ ਹੀ।
ਹਾਂਜੀ।
ਆਹ ਪਾਣੀ ਆਇਆ ਤੁਹਾਡੇ ਸਾਹਮਣੇ ਘਰਾਂ ਚ ਆਇਆ ਸਾਡੇ ਅੱਜ। ਮੈਂ ਤੇ ਕਹਿੰਦੀ ਨਾ ਕੋਈ ਕੱਪੜਾ ਨਹੀਂ ਰਿਹਾ, ਬਾਹਰ ਰਹੇ ਦਾਣੇ, ਨਾ ਦਾਣੇ ਰਹੇ, ਕੱਪੜਾ ਨਹੀਂ ਪਾਉਣ ਲਈ ਕੋਈ ਰਿਹਾ, ਸਾਰੇ ਬਰਬਾਦ ਹੋ ਗਏ। ਦੋ ਕਣਕ ਵੀ ਸਾਰੀ ਬਰਬਾਦ ਹੋ ਗਈ।
ਅੱਛਾ ਜੀ, ਸੋ ਹੁਣ ਤੁਹਾਨੂੰ ਰਾਸ਼ਨ ਮਿਲ ਚੁੱਕਿਆ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਖੁਸ਼ ਹੋ ਤੁਸੀਂ ਪੂਰਾ? ਸੋ ਮਹੀਨਾ ਤੁਹਾਡਾ ਅਰਮਾਨ ਦੇ ਨਾਲ ਇਹਦੇ ਨਾਲ ਲੰਘ ਜਾਣਾ ਵਾ।
ਸਾਡੇ ਘਰ ਵੇਖੋ ਜਾ ਕੇ ਕਿਸ ਤਰ੍ਹਾਂ ਕੰਧਾਂ ਬਹਿ ਗਈਆਂ ਨੇ, ਬਾਲਿਆਂ ਵਾਲੇ ਕਮਰੇ ਨੇ ਤੇ ਬਹੁਤ ਬੁਰਾ
ਸੋ ਸੋ ਇਹ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯਸੂ ਨਰੂਲਾ ਜੀ ਵੱਲੋਂ ਆਇਆ ਮਿਲਿਆ ਤੁਹਾਨੂੰ।
ਅਸੀਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਸ ਟਾਈਮ ਤੇ ਸਾਡੀ ਹੈਲਪ ਕੀਤੀ ਹੈ, ਸਾਨੂੰ ਸੌਦਾ ਦਿੱਤਾ ਹੈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਸੌਦਾ ਨਹੀਂ ਪਹੁੰਚਿਆ ਹਨਾ।
ਪਹੁੰਚਣ ਡਿਆ।
ਸਾਡੀ ਗਲੀ ਦੇ ਵਿੱਚ ਪੱਤਰਕਾਰ ਦੀ ਗਲੀ ਆ, ਸਾਡੇ ਘਰ ਨਾ ਚੜੋਬਾਜ਼ੀ ਹੋਣ ਡਈ ਜੀ ਤੇ ਮਬਲ ਪਾਰਟੀਆਂ ਹੋਣ ਡੀਆਂ ਨੇ, ਪਾਰਟੀਆਂ ਕਰਕੇ ਸਾਡੇ ਪਿੰਡ 'ਚ ਸੌਦਾ ਨਹੀਂ ਜੇ ਜਾਣ ਡਿਆ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਸਾਰਿਆਂ ਨੂੰ ਰਾਸ਼ਨ ਮਿਲਿਆ ਕਿ ਨਹੀਂ ਮਿਲਿਆ? ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਗਾਂਹ ਜਦੋਂ ਤੁਹਾਡਾ ਇਹ ਰਾਸ਼ਨ ਖਤਮ ਹੋ ਜਾਏਗਾ, ਫਿਰ ਅਸੀਂ ਤੁਹਾਡੇ ਰਾਸ਼ਨ ਲੈ ਕੇ ਆਵਾਂਗੇ। ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਸਾਨੂੰ ਪਤਾ ਵੀ ਤੁਸੀਂ ਬਹੁਤ ਦਿਨ ਤੋਂ ਅਹ, ਰਾਸ਼ਨ ਤੁਹਾਨੂੰ ਰਾਸ਼ਨ ਦੀ ਲੋੜ ਸੀ ਔਰ ਅੱਜ ਅਸੀਂ ਅਪੋਸਟਲ AnkurNarula ministry ਵੱਲੋਂ, ਖਾਂਬਰਾ ਚਰਚ ਵੱਲੋਂ ਤੁਹਾਡੇ ਵਿੱਚ ਆਏ ਹਾਂ ਔਰ ਮੈਂ ਐਜ਼ ਏ ਮਾਈਨੋਰਟੀ ਕਮਿਸ਼ਨ the chairman ਹੁਣ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਣੇ ਭੈਣ ਭਰਾਵਾਂ ਦੇ ਵਿੱਚ ਆ ਸਕਾਂ। ਸਾਨੂੰ ਸਾਰਿਆਂ ਨੂੰ ਪਤਾ ਵੀ ਤੁਹਾਡਾ ਜਿਹੜਾ ਕੰਟੈਕਟ ਹੈ ਬਿਲਕੁਲ ਅਹ, ਟੁੱਟ ਚੁੱਕਾ ਵਾ ਪੰਜਾਬ ਦੇ ਨਾਲੋਂ। ਤੁਹਾਡੇ ਪੁਲ ਜਿਹੜੇ ਟੁੱਟ ਚੁੱਕੇ ਆ, ਇਧਰ ਕੋਈ ਵੀ ਨਹੀਂ ਆਇਆ। ਕਿੰਨੇ ਦਿਨ ਤੋਂ ਤੁਸੀਂ ਭੁੱਖੇ ਹੋ? ਕਿੰਨੇ ਦਿਨ ਤੋਂ ਰਾਸ਼ਨ ਨਹੀਂ ਮਿਲਿਆ?
ਜਦੋਂ ਪਾਣੀ ਆਇਆ ਉਹਨਾਂ ਤੋਂ ਭੁੱਖੇ ਹੀ ਆ।
ਵੀਰਵਾਰ ਤੋਂ ਵੀਰਵਾਰ ਤੋਂ ਰਾਸ਼ਨ ਆਪਾਂ ਨੂੰ ਨਹੀਂ ਮਿਲਿਆ। ਸੋ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ, ਪਰੇਸ਼ਾਨ ਹੋਣ ਦੀ ਲੋੜ ਨਹੀਂ ਆ। ਹਰ ਇੱਕ ਘਰ ਦੇ ਇੱਕ ਇੱਕ ਮੈਂਬਰ ਨੂੰ ਰਾਸ਼ਨ ਮਿਲੂਗਾ, ਇੱਕ ਇੱਕ ਘਰ ਨੂੰ ਰਾਸ਼ਨ ਮਿਲੂਗਾ ਔਰ ਦੁਬਾਰਾ ਵੀ ਤੁਹਾਨੂੰ ਲੋੜ ਹੋਏਗੀ ਤੇ ਦੁਬਾਰਾ ਵੀ ਅਸੀਂ ਆਵਾਂਗੇ, ਕੋਈ ਪ੍ਰੋਬਲਮ ਨਹੀਂ ਆ। ਬਸ ਬੇਨਤੀ ਆ ਵੀ ਤੁਸੀਂ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਸੇਵਾ ਕਰ ਸਕੀਏ। ਅਸੀਂ ਆਪਣੇ ਮਸੀਹ ਭਾਈਚਾਰੇ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਸ ਤੋਂ ਰਾਸ਼ਨ ਤੋਂ ਇਲਾਵਾ ਅਗਰ ਤੁਹਾਨੂੰ ਹੋਰ ਵੀ ਕੋਈ ਸਮਾਨ ਚਾਹੀਦਾ ਹੋਵੇਗਾ, ਉਹ ਵੀ ਜੇ ਤੁਸੀਂ ਸਾਨੂੰ ਦੱਸੋਗੇ, ਅਸੀਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪ੍ਰਭੂ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੀ ਕੌਮ ਹੋ, ਪ੍ਰਭੂ ਯੀਸ਼ੂ ਮਸੀਹ ਦੇ ਬੱਚੇ ਹੋ, ਘਬਰਾਉਣ ਦੀ ਲੋੜ ਨਹੀਂ ਆ, ਅਸੀਂ ਤੁਹਾਡੇ ਨਾਲ ਖੜੇ ਆ। ਠੀਕ ਆ ਜੀ? ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।